ਵੇਖੋ, ਹਸਬੈਂਡ ਵਾਈਫ ਦੀ ਲੱਖ ਨਾ ਬਣੇ, ਪਰ ਭੈਣੋ ਮੇਰੀ ਬੇਨਤੀ ਹੈ, ਧਿਆਨ ਨਾਲ ਸੁਣਿਓ, ਬੱਚਿਆਂ ਦੇ ਕੰਨਾਂ 'ਚ ਜ਼ਹਿਰ ਨਾ ਭਰੋ, ਨਹੀਂ ਤੇ ਯਾਦ ਰੱਖਿਓ, ਜੇ ਉਹ ਬਾਪ ਦੇ ਨਹੀਂ ਬਣੇ ਤੇ ਬਣਨਾ ਤੁਹਾਡੇ ਵੀ ਨਹੀਂ ਜੇ। ਮੈਂ ਦੁਨੀਆ ਤੇ ਘਰ ਉੱਜੜਦੇ ਵੇਖਿਆ ਆਪਣੀ ਜ਼ਿੰਦਗੀ, ਮੈਂ ਤਜਰਬੇ 'ਚੋਂ ਦੱਸ ਰਿਹਾ। ਸਾਡੀ ਜੁਆਇੰਟ ਫੈਮਿਲੀ ਆ, ਪੰਦਰਾਂ ਜੀ ਅਸੀਂ ਇਹ ਘਰ 'ਚ ਰਹਿੰਦੇ ਹਾਂ। ਤੇ ਅੱਜ ਵੀ ਜਦੋਂ ਮੇਰੇ ਡੈਡੀ ਦੀ ਸੋਲਾਂ 'ਚ ਡੈਥ ਹੋਈ ਸੀ ਨਾ, ਮੈਨੂੰ ਕਿਸੇ ਪੱਤਰਕਾਰ ਨੇ ਕੈਨੇਡਾ ਪੁੱਛਿਆ ਸੀ, ਮਾਤਾ ਪਿਤਾ ਤੁਹਾਡੇ ਨਾਲ ਰਹਿੰਦੇ ਆ? ਮੈਂ ਕਿਹਾ ਮੈਂ ਅਜੇ ਐਡਾ ਵੱਡਾ ਨਹੀਂ ਹੋਇਆ ਕਿ ਮਾਂ ਬਾਪ ਸਾਡੇ ਨਾਲ ਰਹਿਣ, ਅਸੀਂ ਤਿੰਨੇ ਭਰਾ ਆਪਣੇ ਮਾਂ ਬਾਪ ਨਾਲ ਰਹਿੰਦੇ ਹਾਂ। ਮੈਂ ਕਿਹਾ ਅਜੇ ਮੈਂ ਐਡਾ ਵੱਡਾ ਨਹੀਂ ਹੋਇਆ। ਤੇ ਅਸੀਂ ਛੱਡੋ, ਅਜੇ ਸਾਡੇ ਬੱਚੇ ਵੀ ਪਹਿਲਾਂ ਮਾਂ ਨੂੰ, ਆਪਣੀ ਦਾਦੀ ਨੂੰ ਆਣ ਕੇ ਗੱਲ ਦੱਸਦੇ ਆ, ਉਹਦੇ ਤੋਂ ਸਾਨੂੰ ਪਤਾ ਲੱਗਦਾ, ਦਾਦੀ ਤੋਂ ਪਤਾ ਲੱਗਦਾ ਕਿ ਬੱਚਿਆਂ ਨੂੰ ਆਹ ਚਾਹੀਦਾ। ਤੁਸੀਂ ਆਪਣੇ ਮਾਂ-ਬਾਪ ਦਾ ਕੱਦ ਵੱਡਾ ਕਰਨਾ ਕਿ ਛੋਟਾ ਕਰਨਾ, ਬਹੁਤ ਵੱਡੀ ਗੱਲ ਤੁਹਾਡੇ ਆਪਣੇ ਹੱਥ ਵੱਸ ਆ। ਕੋਠੀਆਂ ਨੂੰ ਕਰਨਾ ਜੀ, ਤਿੰਨ ਤਿੰਨ ਮੰਜ਼ਲੀਆਂ ਵੀ ਕੋਠੀਆਂ ਹੈਗੀਆਂ। ਮੈਂ ਆਪਣੀ ਜ਼ਿੰਦਗੀ 'ਚ ਬੜੇ ਬੜੇ ਅਮੀਰ ਲੋਕ ਵੇਖੇ ਆ ਜਿਨ੍ਹਾਂ ਦੇ ਘਰਾਂ 'ਚ ਉਹਨਾਂ ਦੇ ਮਾਂ-ਬਾਪ ਨੌਕਰ ਸਮਝਦੇ। ਗੁੱਸਾ ਨਾ ਮਨਾਇਓ, ਜਦੋਂ ਤੁਸੀਂ ਮਰਨੇ ਪੈ ਗਏ ਤੁਹਾਨੂੰ ਵੀ ਨੌਕਰਾਂ ਸਾਂਭਣਾ, ਬੱਚਿਆਂ ਤੁਹਾਡੇ ਕੋਲ ਨਹੀਂ ਆਉਣਾ। ਪਰ ਐਸੇ ਐਸੇ ਲੋਕ ਵੀ ਵੇਖੇ ਆ ਜਿਹੜੇ ਭੈਣਾਂ ਨੇ ਗੁਰਦੁਆਰੇ ਜਾਣਾ ਬੰਦ ਕਰਤਾ ਜਦੋਂ ਤੱਕ ਘਰ 'ਚ ਸੱਸ ਬਿਮਾਰ ਸੀ। ਉਹਨਾਂ ਕਿਹਾ ਭੈਣੇ ਗੁਰਦੁਆਰੇ ਨਹੀਂ ਆਉਂਦੀ? ਕਹਿੰਦੀ ਘਰ ਸੱਸ ਨੂੰ ਮੇਰੀ ਜ਼ਰੂਰਤ ਹੈ, ਸਹੁਰੇ ਨੂੰ ਮੇਰੀ ਜ਼ਰੂਰਤ ਹੈ, ਮੇਰਾ ਗੁਰਦੁਆਰਾ ਘਰੇ ਹੀ ਆ। ਮੈਂ ਉਹਨੂੰ ਖਿਚੜੀ ਬਣਾ ਕੇ ਦੇਣੀ ਹੁੰਦੀ, ਉਹਨੂੰ ਮੈਂ ਦਲੀਆ ਬਣਾ ਕੇ ਦੇਣਾ ਹੁੰਦਾ, ਉਹਨੂੰ ਮੈਂ ਸਮਝਾ, ਉਹਨੂੰ ਮੈਂ ਉਹਨੂੰ ਮੇਰੀ ਮੇਰੀ ਜ਼ਰੂਰਤ ਹੈ, ਮੈਂ ਉਹਨਾਂ ਦੀ ਧੀ ਆ। ਜਿੱਦਣ ਤੁਹਾਡੇ ਘਰ ਸਵਰਗ ਬਣ ਗਏ ਨਾ, ਤੁਸੀਂ ਆਪਣੇ ਪਰਿਵਾਰਾਂ 'ਚ ਰਹਿਣਾ। ਸੁਣੋ, ਉਹ ਭੈਣ ਸੀ ਜਿਹਨੇ ਆਪਣੇ ਬੱਚੇ ਦੇ ਦਿਮਾਗ 'ਚ ਹੋਰ ਜ਼ਹਿਰ ਭਰ ਦਿੱਤਾ ਕਿ ਤੇਰੇ ਬਾਪ ਦਾ ਤੇ ਕੰਮ ਹੀ। ਹੁਣ ਜਿਹੜਾ ਬੱਚੇ ਨੇ ਪਿਓ ਦੇ ਕੋਲ ਆਉਣਾ ਸੀ ਨਾ, ਹੋਰ ਗਾਇਬ ਪੈ ਗਿਆ। ਇੱਕ ਬੇਨਤੀ ਹੋਰ ਕਰਾਂ, ਬੱਚਾ ਪੜ੍ਹਦਾ ਨਹੀਂ, ਪੜ੍ਹਾਈ 'ਚ ਥੋੜ੍ਹਾ ਜਿਹਾ ਕਮਜ਼ੋਰ ਹੈ, ਅਕਸਰ ਮਾਂ ਡਰ ਕਿਹਦਾ ਪਾਉਂਦੀ ਭਲਾ ਜਦੋਂ ਬੱਚਾ ਨਾ ਪੜ੍ਹਦਾ ਹੋਵੇ? ਪੜ੍ਹ ਲਾ ਪੜ੍ਹ ਲਾ, ਨਹੀਂ ਤੇ ਤੇਰੇ ਬਾਪ ਕੋਲੋਂ ਤੇਰੀ ਛਿੱਲ ਲਵਾਊਂ। ਯਾਨੀ ਕਿ ਉਹ ਬਾਪ ਨੂੰ ਕਸਾਈ ਬਣਾ ਕੇ ਪੇਸ਼ ਕਰਨਾ ਵੀ ਬਾਪ ਵਰਗਾ ਤੇ ਦੁਨੀਆ ਤੇ ਕਸਾਈ ਕੋਈ ਨਹੀਂ। ਭੈਣੋ ਮੇਰੀ ਬੇਨਤੀ ਧਿਆਨ ਨਾਲ, ਜੇ ਉਹ ਨਹੀਂ ਪੜ੍ਹਦਾ ਤੇ ਡਰ ਆਪਣਾ ਪਾਓ, ਪਿਓ ਦਾ ਡਰ ਪਾ ਕੇ ਉਹਨੂੰ ਜ਼ਾਲਮ ਕਿਉਂ ਬਣਾਉਂਦੇ ਵੀ ਦਾ ਕਸਾਈ ਬਣਾ ਕੇ ਪੇਸ਼ ਕਰਨਾ। ਜੇ ਉਹ ਨਹੀਂ ਪੜ੍ਹਦਾ ਤੇ ਕਹੋ ਪੁੱਤ ਪੜ੍ਹ, ਅਫਸਰ ਬਣੇਗਾ, ਕੋਈ ਚੰਗਾ ਬਿਜ਼ਨਸਮੈਨ ਬਣ ਜਾਏਗਾ। ਪਰ ਪਿਓ ਦਾ ਐਡਾ ਵੱਡਾ ਹਊਆ ਖੜਾ ਕਰਨਾ ਵੀ ਬੱਚੇ ਦੇ ਦਿਮਾਗ 'ਚ ਆਉਣਾ ਵੀ ਪਿਓ ਜ਼ਾਲਮ ਆ ਤੇ ਮਾਂ ਮੇਰੇ ਨਾਲ ਬੜਾ, ਬੋਲੋ ਭੈਣੋ। ਅੱਛਾ, ਇੱਦਾਂ ਬਾਪ ਵੀ ਕਰ ਸਕਦਾ। ਕਈਆਂ ਘਰਾਂ 'ਚ ਬਾਪ ਬੱਚਿਆਂ ਦੇ ਉੱਤੇ ਮਾਂ ਦਾ ਪ੍ਰਭਾਵ ਪਾਉਂਦੇ ਵੀ ਮਾਂ ਤੁਹਾਡੀ ਬੜੀ ਹਮੇਸ਼ਾ ਲੜਾਕੀ ਹੈ ਜੀ, ਤੇ ਤੁਹਾਡੀ ਭੂਆ ਨਾਲ ਨਹੀਂ ਬਣੀ ਪੁੱਤ, ਇਹਦੀ ਤੁਹਾਡੀਆਂ ਮਾਮੀਆਂ ਨਾਲ ਨਹੀਂ ਬਣੀ। ਕਦੀ ਵੀ ਆਪਣਾ ਜ਼ਹਿਰ ਆਪਣੇ ਬੱਚਿਆਂ ਦੇ ਬ੍ਰੇਨ 'ਚ ਲੋਡ ਨਾ ਕਰੋ। ਬੱਚੇ ਕੋਮਲ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਵਾਕ ਹੈ, ਕਬੀਰ ਜੈਸੀ ਉਪਜੀ ਪੇੜ ਤੇ ਤੈਸੀ ਨਿਭੈ ਓੜ, ਹੀਰਾ ਕਿਸ ਕਾ ਬਪਰਾ ਪੂਜੇ ਨਾ ਰਤਨ ਕਰੋੜ। ਨਰਸਰੀ ਚੋਂ ਪੌਦਾ ਲੈ ਕੇ ਆਓ ਨਾ, ਜਦੋਂ ਪੌਦਾ ਛੋਟਾ ਹੁੰਦਾ ਨਾ, ਉਹਦੀ ਉਤਲੀ ਟਾਹਣੀ ਫੜ ਕੇ ਨਾ ਕਰੂੰਬਲੀ ਧਰਤੀ ਨਾਲ ਲਾ ਦਿਓ, ਝੁਕ ਜਾਂਦਾ ਉਹ।
ਕਿਉਂ? ਉਹ 'ਚ ਲਚਕ ਵਾ, ਫਲੈਕਸੀਬਲ ਵਾ, ਛੋਟਾ ਨਾ ਕੋਮਲ ਵਾ, ਜਿੱਧਰ ਨੂੰ ਮੋੜੋਗੇ ਮੁੜਦੀ ਜਾਣੀ ਆ। ਪਰ ਜਿਉਂ-ਜਿਉਂ ਪੌਦਾ ਵੱਡਾ ਹੁੰਦਾ ਜਾਂਦਾ, ਵੱਡਾ ਹੁੰਦਾ ਜਾਂਦਾ, ਵੇਖਿਆ ਜਦੋਂ ਆਪਾਂ ਹਨੇਰੀਆਂ ਵਗਦੀਆਂ, ਜਿਹੜੇ ਛੋਟੇ ਪੌਦੇ ਹੁੰਦੇ ਹਵਾ ਦੇ ਅੱਗੇ ਲੰਮੇ ਪੈ ਜਾਂਦੇ ਆ, ਹਵਾ ਰੁਕਦੀ ਹੈ ਤੇ ਪੌਦਾ ਫੇਰ ਖੜਾ ਹੋ ਜਾਂਦਾ। ਪਰ ਜਦੋਂ ਇਹੋ ਪੌਦਾ ਵੱਡਾ ਹੋ ਗਿਆ ਨਾ, ਜਦੋਂ ਹਵਾ ਵਗਣੀ ਆ ਨਾ, ਇਹਨੇ ਉਹਦੇ ਅੱਗੇ ਝੁਕਣਾ ਨਹੀਂ ਤੇ ਲੱਕ ਚੋਂ ਤੋੜ ਕੇ ਹਵਾ ਨੇ ਆਓ ਜਾਣਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਲਿਖਿਆ, ਕਹਿਣਗੇ ਕਬੀਰ ਜੈਸੀ ਉਪਜੀ ਪੇੜ ਤੇ, ਜਿੱਦਾਂ ਦੀ ਪੇੜ ਦੇ ਵਿੱਚ ਕੋਮਲਤਾ ਨਾ, ਜੇ ਕਿਤੇ ਇਨਸਾਨ ਦੀ ਉਹ ਕੋਮਲਤਾ ਬਚਪਨ ਤੋਂ ਲੈ ਕੇ ਬੁਢੇਪੇ ਤੱਕ ਰਵੇ ਨਾ, ਦੁਨੀਆ ਦੇ ਹੀਰੇ ਜਵਾਹਰਾਤ ਵੀ ਇਸ ਕੋਮਲਤਾ ਦਾ ਮੁਕਾਬਲਾ ਨਹੀਂ ਕਰ ਸਕਦੇ। ਕਬੀਰ ਜੈਸੀ ਉਪਜੀ ਪੇੜ ਤੇ ਤੈਸੀ ਨਿਭੈ ਓੜ, ਹੀਰਾ ਕਿਸ ਕਾ ਬਪਰਾ ਪੁਜੇ ਨਾ ਰਤਨ ਕਰੋੜ। ਕਿਉਂਕਿ ਬੱਚੇ 'ਚ ਕੋਮਲਤਾ ਹੁੰਦੀ ਹੈ ਨਾ। ਇੱਕ ਬੇਨਤੀ ਹੋਰ, ਗੁਰੂ ਗ੍ਰੰਥ ਸਾਹਿਬ 'ਚ ਲਿਖਣਾ ਭੋਲੇ ਭਾਏ ਮਿਲਿਆ ਰਘੁਰਾਇਆ। ਭੋਲੇ ਭਾ ਦਾ ਅਰਥ ਪਤਾ ਕੀ ਹੈ? ਬੱਚੇ ਦਾ ਵਿੱਚ ਭੋਲਾ ਭਾ ਹੁੰਦਾ ਹੈ, ਕਿਉਂਕਿ ਜਿਹੜਾ ਬੱਚਾ ਹੁੰਦਾ ਉਹਦੇ ਅੰਦਰ ਕੋਈ ਛਲ ਕਪਟ ਵਲ ਨਹੀਂ ਹੁੰਦਾ। ਆਪਾਂ ਕਦੀ ਵੇਖਦੇ ਹਾਂ ਨਾ, ਤੁਸੀਂ ਬੱਚਾ ਤਿਆਰ ਕਰਕੇ ਗਲੀ 'ਚ ਨਿਕਲੇ ਹੋ, ਤੁਹਾਡੀ ਕਿਸੇ ਨਾਲ ਨਹੀਂ ਬਣਦੀ, ਬੱਚਾ ਜੇ ਉਹਨੂੰ ਬੁਲਾ ਰਿਹਾ ਨਾ, ਬੱਚੇ ਨੇ ਉਹਦੇ ਵੱਲ ਵੇਖ ਕੇ ਵੀ ਹੱਸ ਪੈਣਾ, ਕਿਉਂਕਿ ਬੱਚੇ ਨੂੰ ਥੋੜ੍ਹਾ ਪਤਾ ਹੈ, ਉਹ ਤਾਂ ਛੋਟਾ ਵਾ। ਮੰਨ ਲਓ ਕਿਸੇ ਦੀ ਭਰਾ ਨਾਲ ਨਹੀਂ ਬਣਦੀ, ਕਿਸੇ ਦੀ ਤਾਈ ਨਾਲ ਨਹੀਂ ਬਣਦੀ, ਕਿਸੇ ਦੀ ਚਾਚੀ ਨਾਲ ਨਹੀਂ ਬਣਦੀ, ਕਿਸੇ ਦੀ ਸੱਸ ਨਾਲ ਨਹੀਂ ਬਣਦੀ, ਪਰ ਜਦੋਂ ਬੱਚੇ ਵੱਲ ਕੋਈ ਵੇਂਹਦਾ ਘਰ ਦਾ ਜੀ ਤੇ ਬੱਚਾ ਹੱਸ ਪੈਂਦਾ। ਕਿਉਂ ਹੱਸਦਾ? ਕਿਉਂਕਿ ਬੱਚੇ ਨੂੰ ਥੋੜ੍ਹਾ ਪਤਾ ਹੈ ਕਿ ਇਹਨਾਂ ਦੀ ਆਪਸ ਵਿੱਚ ਕਿਸੇ ਗੱਲੋਂ ਲੜਾਈ ਹੋਈ ਹੈ। ਹਾਂ, ਜਿਉਂ-ਜਿਉਂ ਬੱਚੇ ਵੱਡੇ ਹੋਣਾ ਹੈ, ਇੱਦਾਂ ਬੱਚਾ ਸਕੂਲੋਂ ਆ ਰਿਹਾ, ਸਾਹਮਣੇ ਤਾਈ ਜਾਂ ਚਾਚੀ ਗਲੀ 'ਚ ਖਲੋਤੀ ਹੈ, ਬੱਚਾ ਮੂੰਹ ਵੱਟ ਕੇ ਲਾਗੋਂ ਦੀ ਲੰਘ ਗਿਆ। ਅੱਜ ਮੂੰਹ ਵੱਟ ਕੇ ਕਿਉਂ ਲੰਘਾ? ਕਿਉਂਕਿ ਅੱਜ ਉਹਦੇ ਕੰਨ 'ਚ ਕਿਸੇ ਨੇ ਪਾਤਾ, ਤੂੰ ਚਾਚੀ ਨਾਲ ਬੋਲੀ ਨਾ, ਤੂੰ ਤਾਈ ਨਾਲ ਬੋਲੀ ਨਾ, ਤਾਏ ਨੇ ਤੇਰਾ ਇੱਥੇ ਨੁਕਸਾਨ ਕੀਤਾ। ਕਿਉਂਕਿ ਕੋਮਲਤਾ ਮੁਕਾ ਦਿੱਤੀ ਤੁਸਾਂ ਤੁਸਾਂ ਸਾਰਾ। ਮਾਫ ਕਰਨਾ, ਜਿਹੜਾ ਬਾਹਰਲਾ ਜ਼ਹਿਰ ਆ ਨਾ, ਜਿਹੜਾ ਸਪਰੇਆਂ ਹੁੰਦੀਆਂ ਨੇ ਫਲ ਦੇ ਉੱਤੇ, ਫਸਲਾਂ ਉੱਤੇ, ਇਹ ਸਪਰੇਵਾਂ ਤੇ ਸਮਾਂ ਪਾ ਕੇ ਰੁਕ ਜਾਣਗੀਆਂ। ਜਿਹੜਾ ਐਸ ਬ੍ਰੇਨ 'ਚ ਕੈਮੀਕਲ ਅਸੀਂ ਇਕੱਠਾ ਕਰਕੇ ਬੈਠੇ, ਜਿਹੜੀ ਫੈਕਟਰੀ ਅੰਦਰ ਲਾ ਕੇ ਬੈਠੇ, ਇਹਨੂੰ ਕਿੱਦਾਂ ਰੋਕੋਗੇ? ਇਹਨੇ ਪਤਾ ਨਹੀਂ ਕਿੰਨਿਆਂ ਦੇ ਘਰ ਤਬਾਹ ਕਰਕੇ ਰੱਖ ਦਿੱਤੇ ਆ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਹ ਗੱਲ ਸਾਨੂੰ ਸਮਝਾਉਂਦੀ ਹੈ ਕਿ ਆਪਣੀ ਜ਼ਿੰਦਗੀ ਵਿੱਚ ਵਧੀਆ ਇਨਸਾਨ ਕਿਵੇਂ ਬਣਨਾ, ਗੁਰੂ ਕੋਲੋਂ ਸਿੱਖ। ਹਮ ਬਾਰਕ ਪਿਤਾ ਪ੍ਰਭ ਦਾਤਾ, ਭੂਲੇ ਬਾਰਕ ਅਨਕ ਲੱਖ ਬਰੀਆ, ਪਾਤਸ਼ਾਹ ਦੇ ਅਨ ਠੌਰ ਨਹੀਂ ਜੈ ਜਾਤਾ। ਖੀਰ ਆਧਾਰ, ਖੀਰ ਕਹਿੰਦੇ ਨੇ ਦੁੱਧ ਨੂੰ। ਘਰ ਵਿੱਚ ਨਾ ਗੈਸਟ ਆਏ, ਮਹਿਮਾਨ ਆਏ, ਬੱਚਾ ਛੋਟਾ ਸੀ, ਮੈਂ ਸਿਰਫ ਸੌਖੀਆਂ ਐਗਜ਼ਾਮਪਲਾਂ ਦੇਵਾਂਗਾ ਤਾਂ ਕਿ ਸਮਝ ਆ ਜਾਣ। ਤੇ ਮਾਂ ਨੇ ਘਰ 'ਚ ਆਏ ਮਹਿਮਾਨਾਂ ਲਈ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾਏ, ਲੂਣ ਵਾਲੇ ਚੌਲ ਬਣਾਏ, ਮਿੱਠੇ ਬਣਾਏ, ਦਹੀਂ ਬਣਾਇਆ, ਸਬਜ਼ੀਆਂ ਬਣਾਈਆਂ, ਕਈ ਪਕਵਾਨ ਬਣੇ।
ਪਰ ਬੱਚਾ ਛੋਟਾ ਹੈ, ਉਹ ਜਿੰਨੇ ਪਕਵਾਨ ਬਣੇ ਉਹਨਾਂ ਦਾ ਬੱਚੇ ਨੂੰ ਫਾਇਦਾ ਹੈਗਾ ਜੀ? ਭਲਾ ਬੋਲ ਕੇ ਦੱਸਿਓ, ਬੋਲੋ ਪਿਆਰਿਓ। ਬੱਚਾ ਜੇ ਦੋ ਤਿੰਨ ਮਹੀਨੇ ਦਾ, ਉਹਨੂੰ ਇਹਨਾਂ ਪਕਵਾਨਾਂ ਦਾ ਫਾਇਦਾ ਹੈ ਕੋਈ? ਮਾਂ ਰਸੋਈ ਦੇ ਵਿੱਚ ਕੜਛੀ ਮਾਰ ਰਹੀ ਹੈ, ਬੱਚਾ ਭੰਗੂੜੇ 'ਚ ਲੰਮਾ ਪਿਆ। ਜਦੋਂ ਹੀ ਬੱਚਾ ਰੋਣਾ ਸ਼ੁਰੂ ਕਰਦਾ, ਮਾਂ ਵਿੱਚੇ ਛੱਡ ਕੇ ਨਾ ਗੈਸ ਬੰਦ ਕਰਕੇ ਭੱਜ ਕੇ ਬੱਚੇ ਕੋਲ ਜਾਂਦੀ ਹੈ, ਉਹਨੂੰ ਦੁੱਧ ਪਿਆਉਂਦੀ ਹੈ, ਕਿਉਂਕਿ ਬੱਚੇ ਦਾ ਆਸਰਾ ਉਸ ਵਕਤ ਕੀ ਹੈ ਭਲਾ? ਦੁੱਧ, ਖੀਰ। ਇੱਥੇ ਬੱਚਾ ਕੌਣ ਹੈ ਜੀ ਭਲਾ? ਮੈਂ। ਆਪਾਂ ਆਪਣੇ ਆਪ ਨੂੰ ਕਿਹਾ ਕਰੋ, ਮੈਂ ਬੱਚਾ ਵਾਂ, ਮਾਂ ਕੌਣ ਹੈ? ਮੇਰਾ ਗੁਰੂ। ਦੁੱਧ ਕੀ ਆ? ਗੁਰੂ ਵੱਲੋਂ ਦਿੱਤੀ ਹੋਈ ਸਿੱਖਿਆ। ਜਿਵੇਂ ਇੱਕ ਬੱਚੇ ਦੀ ਤ੍ਰਿਪਤੀ ਦੁੱਧ ਤੋਂ ਬਿਨਾਂ ਨਹੀਂ ਹੋਣੀ, ਉਹਦੇ ਵਾਸਤੇ ਖੀਰ, ਚੌਲ, ਜੋ ਘਰ 'ਚ ਬਣੇ ਪਕਵਾਨ ਉਹਦੇ ਵਾਸਤੇ ਬੇਕਾਰ, ਕਿਉਂਕਿ ਉਹਦੀ ਤੇ ਮੇਨ ਖੁਰਾਕ ਦੁੱਧ ਹੈ। ਇੱਦਾਂ ਹੀ ਅਸੀਂ ਬੱਚੇ ਹਾਂ, ਸਾਡਾ ਗੁਰੂ ਮਾਂ ਹੈ, ਗੁਰੂ ਵੱਲੋਂ ਦਿੱਤੀ ਹੋਈ ਸਿੱਖਿਆ, ਸਾਡੇ ਗੁਰੂ ਵੱਲੋਂ ਦਿੱਤੀ ਹੋਈ ਸਿੱਖਿਆ ਇਸ ਬੱਚੇ ਲਈ ਦੁੱਧ ਦਾ ਕੰਮ ਕਰਦੀ ਹੈ। ਜਿਵੇਂ ਬੱਚੇ ਨੂੰ ਜਦੋਂ ਤੱਕ ਦੁੱਧ ਨਹੀਂ ਨਾ ਮਿਲਦਾ, ਉਹਨੂੰ ਦੁੱਧ ਨਾ ਮਿਲੇ, ਉਹਦੇ ਗਾੜੀ ਆਪਾਂ ਚੌਲ ਵੀ ਰੱਖ ਦਈਏ, ਖੀਰਾਂ ਵੀ ਰੱਖ ਦਈਏ, ਉਹਨੇ ਰੋਈ ਜਾਣਾ। ਅੱਜ ਮਨੁੱਖਤਾ ਰੋ ਕਿਉਂ ਰਹੀ ਹੈ? ਕੋਠੀ ਵੀ ਰੱਖ ਦਿੱਤੀ, ਕਾਰ ਵੀ ਰੱਖ ਦਿੱਤੀ, ਬਗਲਾ ਵੀ ਆ ਗਿਆ, ਜ਼ਮੀਨਾਂ ਵੀ ਆ ਗਈਆਂ, ਜਾਇਦਾਦਾਂ ਵੀ ਆ ਗਈਆਂ, ਪੈਸਾ ਕਦੀ ਸੌ, ਦੋ ਸੌ, ਚਾਰ ਸੌ ਕਮਾ, ਲੱਖ, ਪੰਜਾਹ ਹਜ਼ਾਰ ਵੀ ਕਮਾਉਣ ਪਿਆ, ਪਰ ਰੋਣਾ ਨਹੀਂ ਮੁੱਕਿਆ। ਕਿਉਂ? ਕਿਉਂਕਿ ਰੋਣਾ ਉਦੋਂ ਮੁੱਕਣਾ ਸੀ ਜਦੋਂ ਗੁਰੂ ਮਾਂ ਕੋਲੋਂ ਗਿਆਨ ਰੂਪੀ ਸਿੱਖਿਆ ਰੂਪੀ ਦੁੱਧ ਮਿਲਦਾ ਇਹਨੂੰ। ਰੋਣਾ ਉਦੋਂ ਮੁੱਕਣਾ ਸੀ, ਇਹ ਤਾਂ ਰੋਣਾ ਤਾਂ ਨਾ ਮੁੱਕਿਆ। ਇੱਕ ਬਚਨ ਹੋਰ ਤੁਹਾਡੇ ਨਾਲ ਸਾਂਝਾ ਕਰਨ ਲੱਗਾ। ਸ਼ਲੋਕ ਵਾਰਾਂ ਤੇ ਵਧੀਕ ਬਾਣੀ, ਜਿਹੜੇ ਤੁਹਾਡੇ ਜੋ ਬਾਣੀ ਪੜ੍ਹਦੇ ਆ ਜੀ, ਸ਼ਲੋਕ ਵਾਰਾਂ ਤੇ ਵਧੀਕ ਚੌਦਾਂ ਸੌ ਦਸ ਨੰਬਰ ਅੰਕ ਤੇ ਗੁਰੂ ਨਾਨਕ ਸਾਹਿਬ ਦਾ ਸ਼ਲੋਕ ਹੈ। ਪਾਤਸ਼ਾਹ ਕਹਿੰਦੇ ਉਦਮ ਦੀ ਨਿਸ਼ਾਨੀ ਕੀ ਆ ਭਲਾ? ਬੰਦਾ ਜ਼ਿੰਦਗੀ 'ਚ ਉਦਮ ਕਰੇ ਤਾਂ ਉਹਦੀ ਨਿਸ਼ਾਨੀ ਕੀ ਹੋਏਗੀ ਭਲਾ? ਜਿਹੜਾ ਬੰਦਾ ਜਿਹਦਾ ਉਦਮ ਕਰਦਾ, ਜਿਵੇਂ ਵਿਆਹ ਹੋਵੇ ਤੇ ਉਹਦੀ ਨਿਸ਼ਾਨੀਆਂ ਹੁੰਦੀਆਂ ਨਾ ਵੀ ਡੈਕੋਰੇਸ਼ਨ ਹੋਈ ਆ, ਘਰ ਚਾਰ ਮਹਿਮਾਨ ਆਏ ਆ, ਲੜੀਆਂ ਲੱਗੀਆਂ ਨੇ, ਚਹਿਲ ਪਹਿਲ ਹੋਈ, ਪਤਾ ਵੀ ਘਰ 'ਚ ਵਿਆਹ ਸ਼ਾਦੀ ਰੱਖਿਆ, ਕੋਈ ਨਿਸ਼ਾਨੀ ਹੁੰਦੀ ਕਿਸੇ ਨਾ ਕਿਸੇ ਚੀਜ਼ ਦੀ।